2 ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਤੇ ਮੇਰੀ ਦੁਕਾਨ ਤੇ ਨੂੰ ਰਾਤ ਨੂੰ ਚੋਰਾਂ ਵੱਲੋਂ ਕੰਦ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾਫੀ ਨੁਕਸਾਨ ਕਰ ਗਿਆ ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆ ਚੋਰੀ ਜਿਹੜੀ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਸਰਕਾਰੀ ਮਾਸਟਰ ਦਾ ਮੁੰਡਾ ਦੋਵੇਂ ਚੰਗੇ ਘਰਾਂ ਦੇ ਮੁੰਡੇ ਉੱਤੇ ਤੱਕ ਪਹੁੰਚ ਇਹਨਾਂ ਦੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਹਰਾਸਤ ਵਿੱਚ ਲਿਆ ਜਾਵੇ ਮੇਰਾ ਸਮਾਨ ਬਰਾਮਦ ਕੀਤਾ ਜਾਵੇ ਮੈਂ ਇਹੋ ਅਪੀਲ ਕਰਦਾ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਸਮਾਨ ਤਕਰੀਬਨ 5 ਲੱਖ 40 ਹਜ਼ਾਰ ਦਾ ਸਮਾਨ ਸੀ ਜਿਹਦੇ ਵਿੱਚ ਟਨ ਸਟਿਚ ਸੂਟ ਸੀ ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ ਮਨਿਆਰੀ ਦਾ ਸਮਾਨ ਪੈਂਟ ਕੋਟ ਉਹ ਡੇਢ ਘੰਟਾ ਚੋਰੀ ਕਰਦੇ ਰਿਹਾ 11:45 ਤੋਂ ਅੰਦਰ ਵੜ ਗਏ ਆ ਤੇ 12 31 ਤੱਕ ਡਰ ਹੋ ਕੇ ਬੇਖੌਫ ਹੋ ਕੇ ਇਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਸਡਾ ਲੈਂਦੇ ਆ ਸਾਡੇ ਮਗਰ ਪਹੁੰਚ ਹੈਗੀ ਆ ਇਹਨਾਂ ਕੋ ਸਾਨੂੰ ਖਤਰਾ ਵੀ ਆ ਕਿ ਆ ਦੁਬਾਰਾ ਸਾਡੀ ਚੋਰੀ ਕਰਨ ਸਾਨੂੰ ਸੱਟ ਪੇਟ ਨਾਲ ਲਾਉਣ ਅਸੀਂ ਗਰੀਬ ਬੰਦੇ ਫੌਜ ਦੀ ਨੌਕਰੀ ਕਰਕੇ ਆਇਆ ਵਾ ਆਪਣਾ ਟਾਈਮ ਪਾਸ ਕਰਨ ਧਿਆ ਸੀ ਤੇ ਇਹਨਾਂ ਕੋ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ ਹਾਂਜੀ ਮੇਰਾ ਬੇਟਾ ਮਰੀਕ ਸਿੰਘ ਫੋਰਚੂਨ ਟਾਇਰ ਹੋ ਗਏ ਉਹਨਾਂ ਦੁਕਾਨ ਖੋਲਹੀ ਆ ਕੱਪੜੇ ਦੀ ਕਪੜੇ ਦੀ ਦੁਕਾਨ ਉਹ ਇਹ ਕਰਕੇ ਖੋਲੀ ਆ ਵੀ ਮਾੜਾ ਮੋਟਾ ਪਰਿਵਾਰ ਜਿਹੜਾ ਕਿ ਨੌਕਾ ਗਜਾਰਾ ਚੱਲ ਚੱਲੇ ਚੱਲ ਜਾਵੇ ਇਹ ਨਾਲ ਆਣ ਕੇ ਚੋਰਾਂ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ ਸਾਡਾ ਬਹੁਤ ਨੁਕਸਾਨ ਹੋਇਆ ਕਪੜਾ ਕੱਢ ਕੇ ਲੈ ਗਏ ਆ ਹੋਰ ਸਮਾਨ ਜੋ ਕੋਟ ਕਾਰਡ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ ਆ ਆ ਮਾ ਮਾ ਜਿਹਨੂੰ ਇਦਾਂ ਹਾਲਾਤ ਬਣ ਜਾਂਦੇ ਮਨ ਨੂੰ ਜਿਹੜਾ ਕਿ ਨੇ ਮਨ ਨਹੀਂ ਖਰਾਬ ਹੁੰਦਾ ਵੀ ਇਹ ਕੰਮ ਕਰਨਾ ਰਹੇ ਘਰ ਬੈਠੇ ਰਹਿੰਦੇ ਉਹ ਚੰਗਾ ਹੈ ਹਾਂਜੀ ਮੈਂ ਤਨੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ ਤੇ ਜਿਹੜੇ ਚੋਰ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਮਾਸਟਰ ਦਾ ਮੁੰਡਾ ਤੇ ਉਹਨਾਂ ਨੇ ਚੋਰੀ ਕੀਤੀ ਉਹਨਾਂ ਦੀ ਪਹੁੰਚ ਉੱਤੇ ਤੱਕ ਆ ਬਾਕੀ ਚੰਨ ਤੋਂ ਉਹਨਾਂ ਕੋ ਖਤਰਾ ਮੜ ਕੇ ਅੱਗੋਂ ਪਿੱਛੋਂ ਛੱਟਪੇੜ ਨਾਲ ਲਾ ਜਾਣਾ ਤੇ ਬੋਲ ਨਾਲ ਨੁਕਸਾਨ ਕਰ ਦੇਣਾ ਕੋਈ ਸਕੈਲ ਖਾਂ ਤੋਂ ਬਾਅਦ ਕੋਈ ਨਹੀਂ ਆਈ ਪੁਲਿਸ ਨੂੰ ਸ਼ਿਕਾਇਤ ਰਖਾਈ ਆ ਤੇ ਪੁਲਿਸ ਕਹਿੰਦਾ ਵੀ ਅਸੀਂ ਜਾਣੇ ਬੰਦੇ ਫੜਨ ਜਾਣੇ ਐਫ ਆਈ ਆਰ ਦਰਜ ਕੀਤੀ ਇਹਨਾਂ ਨੇ ਕਹਿੰਦੇ ਮੈਂ ਹੁਣ ਵੀ ਗਏ ਆ ਸ਼ਾਮਾਂ ਨੂੰ ਗੇੜਾ ਮਾਰਿਆ ਅਗਰ ਵੇਦਨ ਵੀ ਮਾਰਿਆ ਰੋਜ਼ ਇੱਕ ਦੋ ਵਾਰ ਹੀ ਜਾਂਦੇ ਆ ਬੰਦੇ ਪੇਛੇ ਨਹੀਂ ਹੁੰਦੇ ਵੇ ਜਾਨੋ ਨੇ ਵੀ ਯਕੀਨ ਨਹੀਂ ਹੈਗਾ ਨਾ ਵੀ ਫੜ ਜਾਣਗੇ ਕੀ ਕੀ ਕਰਨਗੇ ਸਾਨੂੰ ਯਕੀਨ ਕਹਿੰਦੇ ਆ ਵੀ ਤੂੰ ਯਕੀਨਵਾ ਕਰੋ ਆਈ ਬੰਦੇ ਫੜ ਕੇ ਛੱਡਣੇ ਆ ਪਰ ਸਾਨੂੰ ਨਿੰਜਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕੀ ਕੀ ਗੱਲਾਂ ਬੰਦੇ ਬਾਰੋ-ਬਾਰ ਇਦਾਂ ਜਿਹਾ ਮੰਨਤ ਕਰਾ ਲੈਣਗੇ ਸੰਤੇ ਕੋਈ ਮਸਲਾ ਨਹੀਂ ਜਾਪਦਾ ਇਸ ਦੇ ਸਬੰਧ ਚ ਚੇ ਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫਆਈਆਰ ਰਜਿਸਟਰੀ ਕੀਤੀ ਆ ਮਕਦਮਾ ਨੰਬਰ 13 ਜੁਰਮ 457 380 ਆਈਪੀਸੀ ਬਾਈ ਨੇ ਮੈਂ ਐਫਆਈਆਰ ਲੋਸ਼ੀਆਂ ਦੇ ਖਿਲਾਫ ਉਹ ਆਦੀ ਦੋਸ਼ੀ ਨੇ ਮਤਲਬ ਚੋਰੀਆਂ ਕਰਦੇ ਨੇ ਘਰਾਂ ਤੋਂ ਫਰਾਤ ਨੇ ਸਟਾਮੀ ਰੋਜ਼ ਰੇਡ ਕਰਦੇ ਹੁਣ ਵੀ ਇਹ ਕਰਕੇ ਆਏ ਆਪਾਂ ਜਲਦੀ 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 ਇਹਨਾਂ ਨੂੰ ਫੜ ਕੇ ਹੋਰ ਜੁਪੇਸ਼ ਕਰਾਂਗੇ ਬਰਾਮਦ ਕਰਾਂਗੇ ਇਹਨਾਂ ਦਾ ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਵਿੱਚ ਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ ਹੋ ਸਕਦਾ ਜੀ ਪਰ ਆਪਾਂ ਫੜ ਕੇ ਫਿਰ ਪੇਸ਼ ਕਰਾਂਗੇ ਪਤਾ ਲੱਗੇ ਕਿ ਕੌਣ ਦਰਦਿੰਦੇ ਆ